ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਅੱਜ ਦੀ ਵੀਡੀਓ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਵਿਅਕਤੀ ਦੀ ਪਹਿਚਾਣ ਹੋ ਸਕੇ। ਕੁਰਾਲੀ ਦੀ ਅਨਾਜ ਮੰਡੀ ਦੇ ਵਿੱਚ ਇੱਕ ਪ੍ਰਵਾਸੀ ਦੀ ਲਾਸ਼ ਬਰਾਮਦ ਹੋਈ ਹੈ ਅਤੇ ਕਿਹਾ ਜਾ ਰਿਹਾ ਕਿ ਇਹ ਕਾਫੀ ਸ਼ਰਾਬ ਪੀਂਦਾ ਸੀ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੇ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਪੁੱਜੇ ਹੋਏ ਨੇ ਅਤੇ ਉਹਨਾਂ ਵੱਲੋਂ ਵੀ ਜਿਹੜੀ ਹੈ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਹ ਜਾਪਦਾ ਹੈ ਕਿ ਇਹ ਵਿਅਕਤੀ ਜ਼ਿਆਦਾ ਸ਼ਰਾਬ ਪੀਂਦਾ ਸੀ, ਜਿਸ ਕਰਕੇ ਇਸ ਦੀ ਅੱਜ ਸਵੇਰੇ ਮੌਤ ਹੋ ਗਈ, ਕਿਉਂਕਿ ਇਹ ਅਕਸਰ ਇਸੀ ਇਲਾਕੇ ਦੇ ਵਿੱਚ ਪਿਛਲੇ 15-20 ਸਾਲਾਂ ਤੋਂ ਘੁੰਮਦਾ ਹੋਇਆ ਦਿਖਦਾ ਸੀ। ਅਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜ਼ਰੂਰ ਥੰਬਨੇਲ ਦੇ ਵਿੱਚ ਇਸ ਵਿਅਕਤੀ ਦੀ ਫੋਟੋ ਵੀ ਦਿਖਾਵਾਂਗੇ, ਕਿਉਂਕਿ ਮ੍ਰਿਤਕ ਦੀ ਲਾਸ਼ ਅਸੀਂ ਨਹੀਂ ਵਿਖਾ ਸਕਦੇ। ਫਿਲਹਾਲ ਜੋ ਪੁਲਿਸ ਹੈ ਉਹ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ ਤੇ ਮੰਡੀ ਦੇ ਜੋ ਆੜ੍ਹਤੀ ਨੇ ਉਹ ਵੀ ਇੱਥੇ ਡਟੇ ਹੋਏ ਨੇ। ਫਿਲਹਾਲ ਪੁਲਿਸ ਦੇ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇੱਥੇ ਪੁਨੀਤ ਜੀ ਵੀ ਪਹੁੰਚੇ ਹੋਏ ਨੇ ਤੇ ਥੰਬਨੇਲ ਦੇ ਵਿੱਚ ਇਸ ਵਿਅਕਤੀ ਦੀ ਫੋਟੋ ਵੀ ਜ਼ਰੂਰ ਸ਼ੇਅਰ ਕਰਾਂਗੇ। ਸਾਡੇ ਨਾਲ ਪੁਨੀਤ ਜੀ ਨੇ। ਪੁਨੀਤ ਜੀ, ਕਦੋਂ ਪਤਾ ਲੱਗਿਆ ਵੀ ਇਹ ਪ੍ਰਵਾਸੀ ਦੀ ਡੈਥ ਹੋਈ ਹੋਈ ਹੈ?
ਇਹ ਤਕਰੀਬਨ 9 ਕੁ ਵਜੇ ਦੇ ਨੀਅਰ ਅਬਾਊਟ ਲੇਬਰ ਵਾਲਿਆਂ ਨੇ ਦੇਖਿਆ ਇੱਥੇ ਪਿਆ ਇਹ, ਵੀ ਮਰਿਆ ਪਿਆ ਇਹ।
ਇਹਦਾ ਕੋਈ ਨਾਮ ਪਤਾ, ਕੁਝ ਪਤਾ ਲੱਗਿਆ ਕੁਝ?
ਨਾਮ ਵੈਸੇ ਅਨਿਲ ਪਤਾ ਲੱਗਿਆ ਜੀ। ਮੰਡੀ 'ਚ ਤਾਂ ਇਹਨੂੰ ਭੂਤ ਭੂਤ ਕਹਿ ਕੇ ਹੀ ਕੰਮ ਕਰਦੇ ਆ
ਸਾਰੇ।
ਕਿੰਨੀ ਕੁ ਦੇਰ ਤੋਂ ਇੱਥੇ ਰਹਿ ਰਿਹਾ ਸੀਗਾ ਇਹ?
ਤਕਰੀਬਨ 15-20 ਸਾਲ ਤੋਂ ਮੰਡੀ 'ਚ ਕੰਮ ਕਰ ਰਿਹਾ ਜੀ।
ਕੀ ਲੱਗਦਾ ਕੀ ਹੈ ਜੀ?
ਇਹ ਸ਼ਰਾਬ ਦਾ ਆਦੀ ਸੀਗਾ ਜੀ ਇਹ। ਸਾਰਾ ਦਿਨ ਬਸ ਦਾਰੂ ਹੀ ਤੇ ਰੋਟੀ ਪਾਣੀ ਦਾ ਕੋਈ ਮਤਲਬ ਨਹੀਂ, ਸ਼ਰਾਬ ਹੀ ਚਾਹੀਦੀ ਸੀ ਇਹਨੂੰ ਬਸ। ਸ਼ਰਾਬ ਹੀ ਪੀਂਦਾ ਤਾ ਜੀ ਜ਼ਿਆਦਾਤਰ।
ਤੇ ਇਹਦਾ ਕੋਈ ਪਰਿਵਾਰਿਕ ਮੈਂਬਰ ਵੀ ਦੇਖਿਆ ਕਦੇ ਕੋਈ ਮੰਡੀ 'ਚ ਆਉਂਦਾ?
ਕੋਈ ਪਰਿਵਾਰਕ ਮੈਂਬਰ ਨਾਲ ਕੋਈ ਨਾਤਾ ਨਹੀਂ ਕਿਸੇ ਦਾ। ਹੁਣ ਵੀ ਕਿਤੇ ਪਤਾ ਕਰਿਆ, ਕੋਈ ਕੁਝ ਨਹੀਂ ਬੋਲ ਰਿਹਾ ਵੀ ਮੇਰਾ ਕੋਈ ਇਹਦਾ ਕੋਈ ਹੈ ਨਹੀਂ ਇੱਥੇ।
ਪੁਲਿਸ ਵਾਲੇ ਵੀ ਪਹੁੰਚੇ ਹੋਏ ਆ ਤੇ ਸ਼ਨਾਖਤ ਕੀਤੀ ਜਾ ਰਹੀ ਹੈ, ਪੁੱਛਗਿੱਛ ਵੀ ਕਰ ਰਹੇ ਆ, ਕੋਈ ਜਾਣਦਾ ਹੋਵੇ ਕੋਈ ਪਰਿਵਾਰਿਕ ਬਾਰੇ।
ਫਿਲਹਾਲ ਕਿਸੇ ਨੇ ਕੁਝ ਨਹੀਂ ਪਤਾ ਲੱਗਿਆ ਜੀ।
ਤੇ ਜ਼ਰੂਰ ਇੱਥੇ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਜ਼ਰੂਰ ਇਹ ਵਿਅਕਤੀ ਹੈ ਜੋ ਇਹ ਪਿਛਲੇ 15-20 ਸਾਲਾਂ ਤੋਂ ਇੱਥੇ ਰਹਿ ਰਿਹਾ ਸੀ ਅਤੇ ਮੰਨਿਆ ਜਾ ਰਿਹਾ ਕਿ ਸ਼ਰਾਬ ਪੀਣ ਦਾ ਆਦੀ ਸੀ ਤੇ ਕੁਝ ਖਾਂਦਾ ਪੀਂਦਾ ਨਹੀਂ ਸੀ ਅਤੇ ਇਸ ਦੀ ਮੌਤ ਹੋ ਚੁੱਕੀ ਹੈ। ਅਤੇ ਇਸ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤੇ ਤੁਹਾਨੂੰ ਥੰਬਨੇਲ ਦੇ ਵਿੱਚ ਇਸ ਵਿਅਕਤੀ ਦੀ ਫੋਟੋ ਵੀ ਵਿਖਾਵਾਂਗੇ ਅਤੇ ਫੋਟੋ ਨੂੰ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਕਈ ਵਾਰ ਮ੍ਰਿਤਕ ਵਿਅਕਤੀ ਦਾ ਚਿਹਰਾ ਨਹੀਂ ਵਿਖਾਣਾ ਹੁੰਦਾ, ਇਸ ਕਰਕੇ ਇਸ ਦਾ ਚਿਹਰਾ ਜਿਹੜਾ ਹੈ ਢਕਿਆ ਹੋਇਆ ਹੈ। ਅਤੇ ਜ਼ਰੂਰ ਪੁਲਿਸ ਦੇ ਅਫਸਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ। ਸਰ, ਇਹਦੇ ਬਾਰੇ ਕੋਈ ਪਤਾ ਲੱਗਿਆ ਵੀ ਕਿੱਥੇ ਦਾ ਸੀਗਾ ਜੀ?
ਸਾਰੇ SHO ਸਾਹਿਬ ਨਾਲ ਗੱਲ ਕਰੋ, ਜਿਹੜੀ ਮੈਂ ਗੱਲ ਕਰਦਾ ਸੀਨੀਅਰ ਅਫਸਰ ਨਾਲ ਗੱਲ ਕਰੋ।
ਤੇ ਫਿਲਹਾਲ ਜਿਹੜੇ ਪੁਲਿਸ ਦੇ ਅਫਸਰ ਹੈ, ਇਹਨਾਂ ਦਾ ਇਹ ਕਹਿਣਾ ਹੈ ਵੀ ਸੀਨੀਅਰ ਅਫਸਰਾਂ ਨਾਲ ਗੱਲ ਕਰੋ, ਕਿਉਂਕਿ ਇਹ ਜਾਂਚ ਤਾਂ ਕਰ ਰਹੇ ਨੇ ਅਤੇ ਇਸ ਬਾਰੇ ਹਜੇ ਤੱਕ ਕੋਈ ਵੀ ਕੁਝ ਨਹੀਂ ਪਤਾ ਚੱਲਿਆ। ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਅਤੇ ਜੇਕਰ ਕੋਈ ਇਸ ਵਿਅਕਤੀ ਨੂੰ ਪਹਿਚਾਣਦਾ ਹੋਵੇ ਤਾਂ ਕੁਰਾਲੀ ਸਿਟੀ ਪੁਲਿਸ ਦੇ SHO ਨੂੰ ਇਸ ਦੀ ਜਾਣਕਾਰੀ ਦੇ ਦਿਓ। ਫਿਲਹਾਲ ਜੋ ਪੁਲਿਸ ਨੂੰ ਹਜੇ ਤੱਕ ਇਸ ਦੀ ਸ਼ਨਾਖਤ ਨਹੀਂ ਹੋ ਪਾਈ ਕਿ ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਹੈ। ਫਿਲਹਾਲ ਇਸ ਦੇ ਕੱਪੜਿਆਂ ਤੇ ਪਹਿਰਾਵਾ ਤੇ ਜੇਕਰ ਕੋਈ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਦਾ ਹੋਵੇ ਤਾਂ ਇਸ ਦੀ ਜ਼ਰੂਰ ਜਿਹੜੀ ਹੈ।
ਕਾਫੀ ਸਮੇਂ ਚੋਂ ਇੱਥੇ ਫਿਰ ਤੁਰ ਕੇ ਅਨਾਜ ਮੰਡੀ ਦੇ ਵਿੱਚ ਜੇ ਜੋ ਕੰਮ ਮਿਲਦਾ ਤਾਂ ਕਰ ਲੈਂਦਾ ਤਾਂ।
ਹਾਂਜੀ।
ਇੰਨਾ ਕੁ।
20-25 ਸਾਲ ਤੋਂ।
20-25 ਸਾਲ।
ਕਿੰਨੀ ਕੁ ਦੇਰ ਤੋਂ ਵੀਰ ਜੀ ਇੱਥੇ ਰਹਿੰਦੇ ਸੀਗੇ?
ਇਹ 20-25 ਸਾਲ ਤੋਂ ਹੈ ਜੀ।
ਹਾਂ।
ਇਹਦਾ ਆਪਣਾ ਖੁੱਲ੍ਹਾ ਕੰਮ ਕਰਦਾ ਤਾਂ ਆਪਣਾ ਸ਼ਾਮ ਨੂੰ ਜਿਹੜੇ ਕਮਾਣੇ ਉਹਦੇ ਦਾਰੂ ਪੀ ਲੈਣੇ।
ਕੋਈ ਪਰਿਵਾਰਕ ਮੈਂਬਰ ਤਾਂ ਨਹੀਂ ਦੇਖਿਆ?
ਕੋਈ ਪਰਿਵਾਰਕ ਮੈਂਬਰ ਕੋਈ ਅੱਜ ਤੱਕ ਨਹੀਂ ਦੇਖਿਆ ਇਹਨੂੰ। ਅਸੀਂ ਵੀ ਪੁੱਛਿਆ, ਕਹਿੰਦਾ ਮੇਰਾ ਕੋਈ ਨਹੀਂ ਹੈ। ਬਸ ਇੱਥੇ ਹੀ ਫਿਰ ਕਦੇ ਕਿਸੇ ਦਾ ਕੰਮ ਕਰ ਦੇਣਾ, ਕਦੇ ਕਿਸੇ ਦਾ, ਬਸ ਆਪਣੇ ਦਾਰੂ ਪੀ ਕੇ ਸ਼ਾਮ ਨੂੰ ਪੈ ਜਾਣਾ।
ਇਹ ਪੱਲੇਦਾਰੀ ਦਾ ਕੰਮ ਕਰਦਾ ਸੀਗਾ?
ਬਸ ਲੇਬਰ ਦਾ ਕੰਮ ਕਰਦਾ ਸੀ।
ਤੇ ਜ਼ਰੂਰ ਇਹ ਪੋਸਟ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਇਸ ਦਾ ਫੇਸ ਤੁਹਾਨੂੰ ਵਿਖਾਵਾਂਗੇ ਫੋਟੋ ਦੇ ਵਿੱਚ। ਤੇ ਜੇਕਰ ਕੋਈ ਇਸ ਵਿਅਕਤੀ ਨੂੰ ਕੋਈ ਪਹਿਚਾਣਦਾ ਹੋਵੇ ਜਾਂ ਇਸ ਦੇ ਰਿਸ਼ਤੇਦਾਰਾਂ ਨੂੰ ਕੋਈ ਪਹਿਚਾਣਦਾ ਹੋਵੇ ਤਾਂ ਕੁਰਾਲੀ ਸਿਟੀ ਪੁਲਿਸ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਅਪੀਲ ਸਾਰਿਆਂ ਨੂੰ ਫੇਰ ਤੋਂ ਦੁਬਾਰਾ ਇਹੀ ਕਰ ਰਹੇ ਹਾਂ ਕਿ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਤੇ ਜੋ ASI ਸਾਹਿਬ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੀ ਜਾਣਕਾਰੀ ਦਿੱਤੀ ਹੈ ਕਿ ਫਿਲਹਾਲ ਉਹ ਜਾਂਚ ਕਰ ਰਹੇ ਨੇ, ਪਰ ਇਹਦੇ ਬਾਰੇ ਪੂਰੀ ਡਿਟੇਲ ਨਹੀਂ ਮਿਲੀ ਤੇ ਸਵੇਰੇ ਅੱਜ ਇਹਦੀ ਇਹ ਜਿਹੜੀ ਡੈਥ ਇੱਥੇ ਹੋਈ ਹੈ। ਅਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਵਿਅਕਤੀ ਦੀ ਪਹਿਚਾਣ ਹੋ ਸਕੇ। ਤੇ ਇਸ ਦਾ ਨਾਮ ਵੀ ਦੱਸਿਆ ਕਿ ਇਸ ਦਾ ਕੱਚਾ ਨਾਮ ਭੂਤ ਵੀ ਦੱਸਿਆ ਜਾਂਦਾ ਹੈ ਤੇ ਸ਼ਰਾਬ ਪੀਣ ਦਾ ਆਦੀ ਸੀ, ਜਿਸ ਦੀ ਇਹ ਮੌਤ ਹੋ ਚੁੱਕੀ ਹੈ। ਧੰਨਵਾਦ ਜੀ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ।